ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਤੇ ਪਟਿਆਲਾ ਦੀ ਥਾਪਰ ਯੂਨੀਵਰਸਿਟੀ ਵਿੱਚ ਪਟਿਆਲਾ ਪ੍ਰਸ਼ਾਸਨ ਵੱਲੋਂ ਯੋਗ ਦਿਵਸ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਪਟਿਆਲਾ ਪ੍ਰੀਤੀ ਯਾਦਵ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੁਪਿੰਦਰ ਕੌਰ ਅ, ਰੁਪਿੰਦਰ ਕੌਰ ਰੈਣਾ ਹੈ ਤੇ ਮੇਰਾ ਬ੍ਰੇਨ ਟਿਊਮਰ ਦਾ ਆਪਰੇਸ਼ਨ ਹੋਇਆ ਪਿਆ ਹੈ। ਜਦੋਂ ਮੈਂ ਆਪਰੇਸ਼ਨ ਕਰਾਉਣ ਜਾਂਦੀ ਸੀਗੀ ਤਾਂ ਮੈਨੂੰ ਬਾਰ-ਬਾਰ ਕਹਿੰਦੇ ਸੀ ਵੀ ਹਾਂ, ਆਪਰੇਸ਼ਨ ਕਰਵਾਉਣਾ ਪਏਗਾ। ਫਿਰ ਮੈਂ ਦੋ ਸਾਲ ਬਾਅਦ ਯੋਗਾ ਦਾ ਅਮ, ਕਲਾਸਾਂ ਜੁਆਇਨ ਕੀਤੀਆਂ। ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੋਈ ਹੈਗੀ। ਕਾਫੀ ਯੂਜ਼ਫੁਲ ਰਿਹਾ ਮੇਰੇ ਵਾਸਤੇ ਇਹ।
ਆਪਣਾ ਨਾਮ ਦੱਸ ਕੇ ਨਾ।
ਤੇ ਮੇਰਾ ਨਾਮ ਵਰਸ਼ਾ ਗੋਇਲ ਹੈ। ਮੈਂ ਯੋਗਾ ਟ੍ਰੇਨਰ ਰਹੀ ਹੂੰ ਕਾਫੀ ਦੇਰ ਤੇ ਅੱਜ ਬੜਾ ਹੀ ਅੱਛਾ ਲੱਗਿਆ ਆ ਕੇ ਇੱਥੇ। ਮਤਲਬ ਕਿ ਹਰ ਸਾਨੂੰ ਭਾਰਤੀਆਂ ਨੂੰ, ਮਤਲਬ ਕਿ ਖਾਸ ਕਰਕੇ ਪੰਜਾਬ ਨੂੰ ਯੋਗਾ ਦੀ ਬੜੀ ਜ਼ਰੂਰਤ ਹੈ। ਜਿਹੜਾ ਨਸ਼ਿਆਂ ਵੱਲ ਵੱਧ ਰਿਹਾ ਸਾਡਾ ਯੂਥ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਇਹ ਯੂਜ਼ਫੁਲ ਹੈ ਚੀਜ਼। ਕੋਈ ਸਾਨੂੰ ਇਸ ਤੇ ਸਾਡੇ ਮਾਈਂਡ ਤੇ ਕਾਫੀ ਪ੍ਰਭਾਵ ਪੈਂਦਾ, ਬੋਡੀ ਵੀ ਸਾਡੀ ਲੈਂਗੁਏਜ ਉਸ ਤਰ੍ਹਾਂ ਦੀ ਬਣ ਜਾਂਦੀ ਹੈ, ਸਾਨੂੰ ਅੱਗੇ ਵਧਣ ਦੇ ਵਿਜ਼ਨ ਮਿਲਦੇ ਆ। ਤੇ ਪੰਜਾਬ 'ਚ ਕੋਈ ਕਮੀ ਨਹੀਂ ਹੈ ਕਿਸੇ ਚੀਜ਼ ਦੀ, ਸਿਰਫ ਸਾਨੂੰ ਮੋਟੀਵੇਟ ਕਰਨ ਵਾਲਿਆਂ ਦੀ ਕਮੀ ਹੈ। ਸਾਨੂੰ ਨਸ਼ਿਆਂ 'ਚੋਂ ਕੱਢਣ ਵਾਸਤੇ ਯੋਗ ਦਾ ਬਹੁਤ ਮਹੱਤਵਪੂਰਨ ਰੋਲ ਹੈ। Thank
ਅਹ ਤੁਸੀਂ ਦੇਖ ਰਹੇ ਹੋ ਕਿ ਇੱਕ ਪੋਜ਼ਿਟਿਵ ਐਨਰਜੀ ਹੈ ਚਾਰੋਂ ਤਰਫ ਤੇ ਸਾਰਿਆਂ ਦੇ ਚਿਹਰੇ ਤੇ ਜੋ ਮੈਂ ਬਹੁਤ ਨੋਟਿਸ ਵੀ ਕਰਦੀ ਹਾਂ, ਇੱਕ ਮੁਸਕਾਨ ਹੈ, ਜੋ ਸਭ ਤੋਂ ਇੰਪੋਰਟੈਂਟ ਹੈ। ਅੱਜ ਜਿੰਨੇ ਅਸੀਂ ਬਿਜ਼ੀ ਰਹਿੰਦੇ ਹਾਂ ਤੇ ਨਾਲ ਹੀ ਨਾਲ ਤੁਸੀਂ ਦੇਖੋਗੇ ਕਿ ਸਾਰੇ ਇਕੱਠੇ ਖੜੇ ਹੈ, ਉਹ ਇੱਕ ਵੱਡਾ ਫੈਕਟਰ ਹੈਗਾ ਕਿ ਸਭ ਹੁਣ ਅੱਜਕੱਲ ਸੈਕਲੂਡਡ ਰਹਿੰਦੇ ਹੈ। ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਹੈਗੀ ਕਿ ਆਪਣੇ ਵਾਸਤੇ ਅੱਧਾ ਘੰਟਾ ਕੱਢਣਾ ਦਿਨ ਦੀ ਸ਼ੁਰੂਆਤ ਵਿੱਚ ਕੋਈ ਔਖਾ ਕੰਮ ਨਹੀਂ ਹੈਗਾ।
All the staff of District Ayurveda and Unani Office Patiala are requested to stay back for attendance.
ਇਹ ਆਪਾਂ ਨੂੰ ਆਪਣੇ ਵਾਸਤੇ ਕਰਨਾ ਹੈਗਾ ਤਾਂ ਕਿ ਆਪਾਂ mentally ਤੇ ਫਿਜ਼ੀਕਲੀ Fit ਰਹੀਏ।
ਮੈਮ, ਜਿਹੜੇ ਲੋਕ ਨੇ ਉਹ ਅੱਜ ਕੱਲ ਅੱਸੀ ਪਰਸੈਂਟ ਲੋਕ ਨੇ ਜਿਹੜੇ ਕੋਈ ਡਾਇਬੈਟਿਕ ਹੈ ਜਾਂ ਕੋਈ ਬੀਪੀ ਦਾ ਮਰੀਜ਼ ਹੈ, ਲੱਗਦਾ ਵੀ ਜਿਹੜੀਆਂ ਐਲੋਪੈਥਿਕ ਦਵਾਈਆਂ ਛੱਡ ਕੇ ਲੋਕਾਂ ਨੂੰ ਆਯੁਰਵੈਦਿਕ ਵੱਲ ਜਾਣਾ ਚਾਹੀਦਾ ਜਾਂ ਇਹ ਯੋਗ ਵੱਲ ਜਾਣਾ ਚਾਹੀਦਾ?
ਆ ਦੇਖੋ, ਮੈਂ ਇਸ ਤੇ ਤਾਂ ਨਹੀਂ ਕਮੈਂਟ ਕਰਾਂਗੀ ਕਿ ਵਿਚ is better, ਇਹ ਤਾਂ ਐਕਸਪਰਟ ਮੈਟਰ ਹੈਗਾ, ਬਟ ਆਬਵੀਅਸਲੀ ਆਪਣੀ ਫਿਜ਼ੀਕਲ ਫਿਟਨੈਸ ਵਾਸਤੇ ਔਰ ਆਯੁਰਵੇਦਾ ਇੱਕ ਬਹੁਤ ਪੁਰਾਣਾ ਅ, ਜੋ ਯੋਗਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਰੀਥਿੰਗ ਦੇ ਨਾਲ ਤੋ ਜਿੰਨੀ ਵੀ ਡਾਈਟਰੀ ਹੈਬਿਟਸ ਦੇ ਨਾਲ ਨਾਲ ਜੋ ਫਿਜ਼ੀਕਲ ਫਿਟਨੈਸ ਹੈ ਔਰ ਇੱਕ ਮੈਂਟਲ ਪੀਸ, ਦੋਨਾਂ ਨੂੰ ਇਹ ਪ੍ਰਮੋਟ ਕਰਦਾ ਹੈਗਾ। ਤਾਂ ਮੇਰੀ ਤੋਂ ਪੁਰਜੋਰ ਲੋਕਾਂ ਨੂੰ ਰਿਕੁਐਸਟ ਵੀ ਹੈਗੀ, ਰਾਦਰ I would say ਕਿ ਆਪਣੇ ਵਾਸਤੇ ਇੰਨਾ ਕਰਨਾ ਤਾਂ ਸਾਰਿਆਂ ਨੂੰ ਬਣਦਾ ਹੈਗਾ। ਹੁਣ ਬੱਚਿਆਂ ਨੂੰ ਦੀ ਵੀ ਗੱਲ ਕਰੀਏ ਤਾਂ ਕਾਫੀ ਦੇਖਣ ਵਿੱਚ ਆਇਆ ਹੈ ਕਿ ਓਬੇਸਿਟੀ ਜਾਂ ਬਾਕੀ ਜਿਹੜੇ ਡਿਸਆਰਡਰਸ ਆ ਰਹੇ ਹੈ, ਤਾਂ ਬਹੁਤ ਪੂਰੇ ਪਰਿਵਾਰ ਨੂੰ ਨਾਲ ਮਿਲ ਕੇ ਕਰਨਾ ਚਾਹੀਦਾ ਤਾਂ ਕਿ ਬੌਂਡਿੰਗ ਵੀ ਰਹਿਣ ਔਰ ਇੱਕ ਅੱਧਾ ਘੰਟਾ ਪੂਰਾ ਫੈਮਿਲੀ ਨਾਲ। ਇੱਕ ਤੁਸੀਂ ਖੁਦ ਹੀ ਲੋਕਾਂ ਦੀ ਬਾਈਟ ਵੀ ਲੈ ਸਕਦੇ ਹੋ। ਇੱਕ ਮੁਸਕਾਨ ਹੈ, ਖੁਸ਼ੀ ਹੈ ਤੇ ਇੱਕ ਨਵੀਂ ਐਨਰਜੀ ਲੱਗ ਰਹੀ ਹੈਗੀ ਕਿ ਸਾਰੇ ਐਕਟਿਵ ਹੈਗੇ, ਉਹ ਬਹੁਤ ਇੰਪੋਰਟੈਂਟ ਹੈਗਾ। ਤੇ ਤੁਸੀਂ ਦੇਖੋ, ਜਦੋਂ ਅਸੀਂ ਸਟਾਰਟ ਕੀਤਾ ਸੀਗਾ ਤਾਂ ਜਿਹੜੇ ਇੰਸਟ੍ਰਕਟਰ ਹੈ ਉਹਨਾਂ ਨੂੰ ਦੱਸਣਾ ਪੈਂਦਾ ਸੀਗਾ ਕਿ ਇਹ ਕਰਨਾ ਹੈ। ਹੁਣ ਉਹਨਾਂ ਤੋਂ ਕਹਿਣ ਤੋਂ ਬਿਨਾਂ ਹੀ ਲੋਕੀ ਨੈਕਸਟ ਸਟੈਪ ਕਰ ਰਹੇ ਹਨ, ਜੋ ਮੈਨੂੰ ਲੱਗਦਾ ਇੱਕ ਅਚੀਵਮੈਂਟ ਹੈ ਤੇ ਮੈਨੂੰ ਲੱਗਦਾ ਹੈਗਾ ਉਹ ਪ੍ਰੈਕਟਿਸ ਵੀ ਕਰ ਰਹੇ ਹੈ। ਤੇ ਧੀਰੇ ਧੀਰੇ ਅਸੀਂ ਇਸ ਨੂੰ ਹੋਰ ਐਡਵਾਂਸਡ ਯੋਗਾ ਵੱਲ ਲੈ ਕੇ ਜਾਈਏ ਤੇ ਆਪਣੀ ਫਿਟਨੈਸ ਵਾਸਤੇ ਇੰਨਾ ਆਪਾਂ ਟਾਈਮ ਕੱਢਣਾ ਬਣਦਾ ਵੀ ਹੈ ਤੇ ਕੱਢਣਾ ਚਾਹੀਦਾ।
ਮੈਮ, ਸਕੂਲਸ ਵਗੈਰਾ ਦੇ ਵਿੱਚ ਵੀ ਇਹ ਟ੍ਰੇਨਿੰਗ ਵਗੈਰਾ ਦਿੱਤੀ ਜਾ ਰਹੀ ਬੱਚਿਆਂ ਨੂੰ ਕਿ ਹਾਂ ਵੀ ਯੋਗਾ ਵਗੈਰਾ ਕਰਿਆ ਜਾਵੇ ਸਕੂਲ ਵਿੱਚ?
ਇਹ ਰੈਗੂਲਰ ਐਕਸਰਸਾਈਜ਼ ਹੈਗੀ, ਸਕੂਲਸ ਵਿੱਚ ਵੀ ਅਸੀਂ ਕਰਦੇ ਹਾਂ ਤੇ ਨਾਲ ਹੀ ਨਾਲ ਹੁਣ ਅੱਜ ਤੁਸੀਂ ਦੇਖਿਆ ਵੀ ਉਹਨਾਂ ਬਹੁਤ ਹੀ ਛੋਟੇ ਬੱਚਿਆਂ ਨੇ ਬਹੁਤ ਐਕਸਟ੍ਰੀਮਲੀ ਡਿਫਿਕਲਟ ਸਟੈਪਸ ਜਿਹੜੇ ਕਰਕੇ ਦਿਖਾਏ ਹੈ, ਤਾਂ ਉਹ ਆਪਣੇ ਆਪ ਵਿੱਚ ਹੀ ਸਾਖੀ ਹੈਗੇ ਕਿ ਉਹ ਕਰ ਸਕਦੇ ਹੈ ਤਾਂ ਅਸੀਂ ਵੀ, ਤੇ ਆ- ਸਾਰਿਆਂ ਨੂੰ ਨਾਲ ਮਿਲ ਕੇ ਇਹ ਕਰਨਾ ਚਾਹੀਦਾ ਹੈ।
ਮੈਮ, ਇੱਕ ਬੱਚੇ
प्रॉपर्टी बेचने और खरीदने के लिए संपर्क करें फेयर डील प्रॉपर्टीज।